ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਸਾਡੀ ਵੀਡੀਓ ਹੈ ਉਹ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਐਂਡ ਕਮੈਂਟ ਜਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਸਿਲਾਈ ਕੀਤੇ ਹੋਏ ਸੂਟ ਕਿਸ ਤਰ੍ਹਾਂ ਆਪਾਂ ਡਿਜ਼ਾਈਨ ਕੀਤੇ ਨੇਗੇ। ਪਹਿਲਾਂ ਜਿਹੜਾ ਮੇਰੇ ਸੂਟ ਪਾਇਆ ਇਹ ਜਾਰਜਟ ਦਾ ਸੂਟ ਹੈਗਾ। ਇਹ ਤੇ ਆਪਾਂ ਇਸ ਤਰ੍ਹਾਂ ਬਾਟਮ ਤੇ ਵਰਕ ਕੀਤਾ, ਸਿੰਗਲ ਟਾਂਕੇ ਦਾ ਕੰਮ ਹੋਇਆ ਹੈ। ਦੇਖੋ ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਨੈਕ ਤੇ ਹਲਕਾ ਜਿਹਾ ਡਿਜ਼ਾਈਨ ਰੱਖਿਆ ਹੈਗਾ ਤੇ ਨਾਲ ਆਪਾਂ ਰੱਖਿਆ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ। ਬਸ ਪੱਲਿਆਂ ਪੱਲਿਆਂ ਤੇ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ ਤੇ ਜ਼ਿਆਦਾ ਨਹੀਂ ਕੀਤਾ। ਤੁਸੀਂ ਐਵੇਂ ਦੇ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਹੈਗੇ ਨੇ ਇਸ ਨਾਲ ਦੇ ਸੂਟ ਸੇਮ ਕਲਰ ਦੇ ਵਿੱਚ ਪਏ ਨੇਗੇ, ਤਾਂ ਆਪਣਾ ਫਾਸਟਲੀ ਆਰਡਰ ਦਿਓ। ਚਲੋ ਜੀ, ਸਟਾਰਟ ਕਰ ਦਿਆਂਗੇ ਆਪਾਂ, ਤੁਹਾਨੂੰ ਸੂਟ ਦਿਖਾਉਣੇ ਅੱਜ।
ਹਾਂਜੀ, ਅੱਜ ਮੰਮਾ ਸਾਡੇ ਲਈ ਡੋਲ ਹਾਊਸ ਵੀ ਲਿਆਉਣਗੇ। ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਕਿ ਡੋਲ ਹਾਊਸ ਕਿਵੇਂ ਦਾ ਲਿਆਂਦਾ ਸਾਨੇ।
ਲਓ ਜੀ, ਜੇ ਤੁਸੀਂ ਸੂਟ ਕੋਈ ਵੀ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ ਇਹਨਾਂ ਦੇ ਵਿੱਚੋਂ।
ਉਹ
ਤੇ ਪਏ ਨੇ ਇੱਕ ਇੱਕ ਸੂਟ ਬਸ ਰਹਿੰਦਾ ਗਾ, ਆਪਾਂ ਥਾਨ ਲੈ ਕੇ ਆਏ ਸੀਗੇ। ਬੋਲੋ।
ਬਹੁਤ ਸੋਹਣੇ ਸੋਹਣੇ ਸੂਟ ਨੇ ਤੁਹਾਡੇ ਲਈ।
ਯੈਲੋ ਕਲਰ ਦਾ ਸੂਟ ਹੈਗਾ, ਦੇਖੋ ਤੁਸੀਂ, ਪਿਓਰ ਕਾਟਨ ਦਾ ਸੂਟ ਹੈਗਾ, ਪਿਓਰ ਕਾਟਨ ਦਾ ਸੂਟ ਹੈਗਾ ਇਹ ਵਾਲਾ ਤੇ ਵਿਦਆਊਟ ਲਾਈਨਿੰਗ ਸਟਿਚ ਹੋਇਆ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ। ਤੇ ਨੈਕ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਕਾਫੀ ਸੂਟ ਸੀਗੇ ਇਹ ਭੈਣ ਦੇ ਤੇ ਤਾਂ ਕਰਕੇ ਆਪਾਂ ਅਲੱਗ-ਅਲੱਗ ਡਿਜ਼ਾਈਨ ਦੇ ਉਹ ਰੱਖੇ ਨੇਗੇ। ਤੇ ਦੇਖੋ ਜੀ, ਬਾਹਾਂ ਤੇ ਆਪਾਂ ਡਬਲ ਲੈਸ ਲਗਾਈ ਹੈ।
ਇਹਦੇ ਨਾਲ ਦੇ ਸੂਟ ਪਏ ਨੇ।
ਹਾਂਜੀ, ਤੇ ਆਪਾਂ ਘੇਰੇ ਤੇ, ਸੌਰੀ, ਚਾਕਾਂ ਤੇ ਫਰੰਟ ਬੈਕ ਆਪਾਂ ਲੈਸ ਦਿੱਤੀ ਹੈਗੀ ਆਫ ਵਾਈਟ ਕਲਰ ਦੀ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਰਾਮਟੈਕਸ ਦਾ ਸੂਟ ਸੀਗਾ, ਸਾਢੇ ਤੇਰਾਂ ਸੌ ਪ੍ਰਾਈਸ ਸੀਗਾ, ਇੱਕ ਸੂਟ ਰਹਿ ਗਿਆ ਸਿਰਫ, ਤਾਂ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਦੀ ਬਾਟਮ ਲਾਈਨਾਂ ਵਾਲੀ, ਜਿਗ ਜੈਗ ਵਾਲੀ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ ਆਪਣਾ ਕੰਮ। ਤੇ ਨਾਲ ਆਪਾਂ ਰੱਖਿਆ ਸੀ ਟਾਈ ਐਂਡ ਡਾਈ ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਦੇਖੋ, ਕੋਟੇ ਦਾ ਆਪਾਂ ਦੁਪੱਟਾ ਲਾਇਆ ਕਿਉਂਕਿ ਕਾਟਨ ਦਾ ਸੂਟ ਸੀਗਾ। ਅਲੱਗ-ਅਲੱਗ ਫੈਬਰਿਕ ਦੇ ਆਪਾਂ ਆਪਣੇ ਹਿਸਾਬ ਨਾਲ ਦੁਪੱਟੇ ਲਗਾਏ ਨੇਗੇ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ।
ਨਾਲ ਆਪਾਂ ਚੁੰਨੀ ਤੇ ਲਗਾਈ ਹੈ ਲੈਸ। ਲੈਸ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ। ਔਰਗੈਂਜ਼ਾ ਦੀ ਲੈਸ ਲਗਾਈ ਹੈਗੀ ਆਪਾਂ ਬਰੀਕ, ਜ਼ਿਆਦਾ ਚੌੜੀ ਨਹੀਂ ਲਗਾਈ ਹੈਗੀ। ਦੇਖੋ ਜੀ, ਸਕਰੀਨਸ਼ਾਟ ਲੈ ਲਓ, ਇਹਦੇ ਨਾਲ ਦਾ ਤੁਹਾਨੂੰ ਸੂਟ ਪਸੰਦ ਆਉਂਦਾਗਾ ਤਾਂ ਤੁਸੀਂ ਲੈ ਸਕਦੇ ਹੋ। ਇੱਕ ਸੂਟ ਅਵੇਲੇਬਲ ਹੈਗਾ, ਇਸ ਤੋਂ ਵੱਧ ਨਹੀਂ ਹੈਗਾ। ਇਹਦੇ ਨਾਲ ਦਾ ਹੀ ਹੈਗਾਗਾ ਦੂਜਾ ਕਲਰ। ਦੇਖੋ, ਇਹ ਸੇਮ ਤਿੰਨ ਭੈਣਾਂ ਦੇ ਸੇਮ ਸੂਟ ਸੀਗੇ ਤੇ ਉਹਨਾਂ ਦੇ ਮਦਰ ਦੇ ਵੀ ਹੈਗਾ ਇੱਕ ਸੂਟ, ਤਾਂ ਕਰਕੇ ਆਪਾਂ ਜਿਹੜੀਆਂ ਮਤਲਬ ਉਹਨਾਂ ਦੀਆਂ ਬੇਟੀਆਂ ਨੇਗੀਆਂ, ਉਹਨਾਂ ਦੇ ਆਪਾਂ ਸੇਮ ਡਿਜ਼ਾਈਨ ਜਿਹਾ ਹੀ ਰੱਖਿਆ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਨੈਕ ਤੇ। ਦੇਖੋ ਜੀ, ਬਟਨ ਵਗੈਰਾ ਹਜੇ ਪੈਂਡਿੰਗ ਪਏ ਨੇ, ਉਹ ਆਪਾਂ ਲਗਾ ਕੇ ਭੇਜਾਂਗੇ ਅਲੱਗ-ਅਲੱਗ ਜਿਸ ਹਿਸਾਬ ਨਾਲ ਵੀ ਉਹ ਹੁੰਦੇ ਨੇਗੇ। ਬਹੁਤ ਸੋਹਣੇ ਬਟਨ ਲੱਗਣਗੇ। ਇਹਦੇ ਨਾਲ ਵੀ ਹੈਗੀ ਹੈ ਜਿਗ ਜੈਗ ਵਾਲੀ ਬਾਟਮ। ਜੇ ਇਹ ਕਲਰ ਲੈਣਾ ਚਾਹੁੰਦੇ ਤੁਸੀਂ ਇਹ ਵੀ ਲੈ ਸਕਦੇ ਹੋਗੇ। ਇੱਕ ਇੱਕ ਕਲਰ ਅਵੇਲੇਬਲ ਹੈ। ਸਾਢੇ ਤੇਰਾਂ ਸੌ ਪ੍ਰਾਈਸ ਸੀਗਾ ਇਹਨਾਂ ਸੂਟਾਂ ਦਾ। ਰਾਮਟੈਕਸ ਦੇ ਸੂਟ ਨੇ, ਇੰਨਾ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਚੁੰਨੀ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ, ਡਾਈ ਦੱਸ ਦਿਆ ਕਰੋ, ਆਪਾਂ ਕਰਵਾਇਆ ਕਰਾਂਗੇ। ਤੁਹਾਡਾ ਤੁਹਾਡੀ ਦੁਪੱਟਾ ਨਾਲ ਦੇ ਦਿਆ ਕਰਾਂਗੇ। ਦੇਖੋ, ਇਹ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਪਾਇਆ ਹੈਗਾ। ਦੇਖੋ ਜੀ, ਅਲੱਗ-ਅਲੱਗ ਡਿਜ਼ਾਈਨ ਕੀਤੇ ਨੇਗੇ, ਪਰ ਆਪਾਂ ਸੂਟ ਤੇ ਸੇਮ ਲੈਸਿਸ ਲਗਾਈਆਂ ਨੇ ਤੇ ਚੁੰਨੀਆਂ ਤੇ ਵੀ ਆਪਾਂ ਸੇਮ ਰੱਖੀਆਂ ਨੇਗੀਆਂ। ਤੁਸੀਂ ਲੈਣਾ ਚਾਹੁੰਦੇ ਹੋ, ਇਸ ਤਰ੍ਹਾਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋ, ਪਰ ਤੁਹਾਡਾ ਪ੍ਰੋਪਰ ਫਿਟਿੰਗ ਦਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਹੈਗਾ। ਤੇ ਤਾਂ ਕਰਕੇ ਕੋਈ ਵੀ ਘਾਟ ਵਾਧ ਤੁਸੀਂ ਦੱਸ ਸਕਦੇ ਹੋਗੇ ਵੀ ਸਾਡੇ ਮੇਜ਼ਰਮੈਂਟ ਦੇ ਵਿੱਚ ਇਹ ਪ੍ਰੋਬਲਮ ਹੈਗੀ, ਤੁਸੀਂ ਸਹੀ ਕਰ ਦਿਓ ਤੇ ਆਪਾਂ ਸਹੀ ਕਰਕੇ ਤੁਹਾਡਾ ਮੇਜ਼ਰਮੈਂਟ ਐਨ ਪ੍ਰੋਪਰ ਹੋਵੇ ਬਸ। ਦੇਖੋ ਜੀ, ਇੱਕ ਇਹਦੇ ਵਿੱਚ ਹੈਗਾ ਸੀਗਾ ਇਹ ਸ਼ੇਡ ਸੀਗਾ ਗ੍ਰੀਨ ਕਲਰ ਦਾ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਇੱਕ ਇੱਕ ਸੂਟ ਪਿਆ ਹੈਗਾ ਆਪਣੇ ਕੋਲੇ, ਤਾਂ ਕਰਕੇ ਤੁਸੀਂ ਲੈ ਸਕਦੇ ਹੋ। ਦੇਖੋ, ਬਾਜੂ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਰੱਖਿਆ ਹੈਗਾ ਤੇ ਆਪਾਂ ਜਿਹੜੀ ਚਾਕਾਂ ਦੇ ਉੱਪਰ ਆਹ ਲਗਾਈ ਹੈਗੀ ਲੈਸ ਲਗਾਈ ਹੈ, ਡਬਲ ਲਗਾਈ ਹੈਗੀ। ਦੇਖੋ, ਇਹ ਜੋੜ ਕੇ ਲਗਾਈ ਹੋਈ ਹੈਗੀ। ਫਰੰਟ ਬੈਕ ਇਸ ਤਰ੍ਹਾਂ ਕੀਤਾ ਹੈਗਾ ਤੇ ਨਾਲ ਹੈਗੀ ਹੈਗੀ ਜਿਗ ਜੈਗ ਵਾਲੀ ਸੇਮ ਬਾਟਮ। ਇਹਦਾ ਆਪਾਂ ਦੁਪੱਟਾ ਇਸ ਤਰ੍ਹਾਂ ਡਾਈ ਕੀਤਾ ਹੈਗਾ, tie and dye, full tie and dye ਕੀਤਾ ਹੈਗਾ।
ਨਾਲ ਆਪਾਂ ਰੱਖੀ ਹੈਗੀ ਆਫ ਵਾਈਟ ਕਲਰ ਦੀ ਲੈਸ ਦੀ ਫਿਨਿਸ਼ਿੰਗ। ਆਪਾਂ ਥੋੜਾ ਜਿਹਾ ਸੂਟ ਸਟਿਚਿੰਗ ਵਾਲੇ, ਕਈ ਵਾਰ ਤਾਂ ਕਈ ਭੈਣਾਂ ਦੇ ਜਲਦੀ ਹੁੰਦੇ ਨੇ ਸੂਟ ਸਟਿਚਿੰਗ ਵਾਲੇ, ਵੀਡੀਓ ਪੈਂਦੀ ਹੋਈ ਨਹੀਂ ਹੈਗੀ, ਪਰ ਥੋੜੇ ਜਿਹੇ ਆਪਾਂ ਸੂਟ ਉਦੋਂ ਪਾਉਣੇ ਆ, ਵੀਡੀਓ ਦੇ ਵਿੱਚ ਲੈ ਕੇ ਆਉਣੇ ਜਦੋਂ ਇਸ ਤਰ੍ਹਾਂ ਪ੍ਰੋਪਰ ਹਨਾ ਵੀ ਰੈਡੀ ਹੋਏ ਹੁੰਦੇ ਨੇ ਸੂਟ, ਚੁੰਨੀਆਂ ਤੇ ਲੈਸਾਂ ਲੱਗੀਆਂ ਹੁੰਦੀਆਂ ਨੇ, ਸਟਿਚਿੰਗ ਵਗੈਰਾ ਓਕੇ ਹੁੰਦੀ ਹੈ ਸਾਰੀ, ਤਾਂ ਕਰਕੇ ਆਪਾਂ ਫੇਰ ਹੀ ਤੁਹਾਨੂੰ ਸ਼ੋਅ ਕਰਦੇ ਹਾਂ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਇਕੱਲੇ ਸੂਟ ਦਿਖਾ ਦਿੰਦੀ, ਦੁਪੱਟੇ ਵੀ ਬਾਅਦ ਚੋਂ, ਫਿਰ ਉਹ ਬਾਅਦ ਚੋਂ ਕਈ ਵਾਰ ਵੀਡੀਓ ਵੀ ਨਹੀਂ ਬਣਦੀ, ਤਾਂ ਕਰਕੇ ਸੂਟ ਪਸੰਦ ਆ ਆਉਂਦਾ ਹੈਗਾ ਤੁਹਾਨੂੰ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਸੂਟ ਲੈ ਸਕਦੇ ਹੋ। ਹਾਂ, ਉਹਨਾਂ ਦੇ ਮਦਰ ਦਾ ਸੂਟ ਹੈਗਾ, ਇੱਥੇ ਆਪਾਂ ਰੱਖਿਆ ਹੈਗਾ ਇਸ ਤਰ੍ਹਾਂ ਡਿਜ਼ਾਈਨ। ਦੇਖੋ, ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਤੇ ਘੇਰੇ ਤੇ ਆਪਾਂ ਕੱਟ ਉਹ ਕੀਤਾ ਹੈਗਾ। ਜੇ ਆਪਾਂ ਘੇਰੇ ਤੇ ਕੋਈ ਵੀ ਲੈਸ ਲਗਾਉਂਦੇ ਹੈਗੇ ਤਾਂ ਚਾਕਾਂ ਤੇ ਨਾ ਲਗਾਇਆ ਕਰੋ, ਕਿਉਂਕਿ ਫਿਰ ਜ਼ਿਆਦਾ ਨਾ ਓਵਰ ਜਿਹਾ ਹੋ ਜਾਂਦਾ ਹੈਗਾ ਕੰਮ। ਦੇਖੋ, ਕਿਉਂਕਿ ਇਹਦੇ ਨੈਕ ਤੇ ਵੀ ਬਹੁਤ ਡਿਜ਼ਾਈਨ ਆ ਗਿਆ ਸੂਟ ਦੇ, ਤਾਂ ਕਰਕੇ ਫਿਰ ਆਪਾਂ ਨਹੀਂ ਰੱਖੀ ਹੈਗੀ। ਤੇ ਬਾਜੂ ਤੇ ਕੱਟ ਤੇ ਦੇਖੋ, ਕੱਟ ਵਾਲੀ ਲੈਸ ਦਾ ਡਿਜ਼ਾਈਨ ਦਿੱਤਾ ਹੈਗਾ। ਇਹਦੇ ਨਾਲ ਦਾ ਵੀ ਇਹ ਵਾਲਾ ਕਲਰ ਹੈਗਾ ਆਪਣੇ ਕੋਲੇ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਦੇਖੋ ਜੀ, ਨਾਲ ਹੈਗੀ ਹੈਗੀ ਸਲਵਾਰ ਜਿਗ ਜੈਗ ਵਾਲੀ। ਇਸ ਦੇ ਨਾਲ ਆਪਾਂ ਰੱਖਿਆ ਗਿਆ ਐਵੇਂ ਦਾ ਦੁਪੱਟਾ, ਨਾਲ ਆਪਾਂ ਲਗਾਈ ਹੈਗੀ ਬਹੁਤ ਜ਼ਿਆਦਾ ਸੋਹਣੀ ਆਫ ਵਾਈਟ ਕਲਰ ਦੀ ਲੈਸ। ਤੁਸੀਂ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਭੇਜ ਕੇ ਆਪਾਂ ਤੋਂ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਇਸ ਤੇ ਆਪਾਂ ਇਹ ਵੀ ਪਿਓਰ ਕਾਟਨ ਦਾ ਸੂਟ ਹੈ, ਇਹਦੇ ਨਾਲ ਦਾ ਨਹੀਂ ਹੈਗਾ ਸੂਟ, ਕਲਰ ਚੇਂਜ ਦੇ ਵਿੱਚ ਪਿਆ ਹੈਗਾ ਇੱਕ ਸੂਟ, ਤਾਂ ਤੁਸੀਂ ਲੈ ਸਕਦੇ ਹੋ। ਕਲਰ ਹੈਗਾ ਗਾ ਫਰੋਜ਼ੀ, ਫਰੋਜ਼ੀ ਕਲਰ ਦੇ ਵਿੱਚ ਪਿਆ ਹੈਗਾ ਸੂਟ। ਟੀਸਟਾ ਦਾ ਸੀਗਾ ਇਹ, ਇਹਦਾ ਪ੍ਰਾਈਸ ਹੈਗਾ ਸੀਗਾ ਸਾਢੇ ਪੰਦਰਾਂ ਸੌ। ਦੇਖੋ, ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ। ਇਹਨਾਂ ਦੇ ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ। ਪਾਈਪਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਦੇਖੋ ਕਿਸ ਤਰ੍ਹਾਂ ਕਿੰਨੀ ਬਰੀਕ ਆਪਾਂ ਪਾਈਪਿੰਗ ਕੱਢੀ ਹੋਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਇਹ ਪ੍ਰੈਸ ਹੋ ਕੇ ਪੈਕ ਹੋਣੇ ਨੇਗੇ ਸੂਟ, ਤੇ ਟਾਈਮ ਬਹੁਤ ਜ਼ਿਆਦਾ ਥੋੜਾ ਹੈਗਾ ਇਹ ਸੂਟਾਂ ਲਈ। ਦੇਖੋ ਜੀ, ਓਕੇ। ਤੇ ਨਾਲ ਆਪਾਂ ਰੱਖੇ ਇਹਨਾਂ ਨੇ ਹੈਵੀ ਸਲਵਾਰਾਂ ਬਣਵਾਈਆਂ ਨੇਗੀਆਂ ਪਟਿਆਲਾ, ਤੁਸੀਂ ਸਟ੍ਰੇਟ ਬਣਵਾਉਣਾ ਚਾਹੁੰਦੇ ਹੋ ਸਟ੍ਰੇਟ ਵੀ ਬਣਵਾ ਸਕਦੇ ਹੋ। ਨਾਲ ਆਪਾਂ ਰੱਖਿਆ ਹੈਗਾ ਬਹੁਤ ਜ਼ਿਆਦਾ ਸੋਹਣਾ ਯੈਲੋ ਕਲਰ ਦਾ ਦੁਪੱਟਾ, ਸੂਟ ਨਾਲ ਦੀ ਹੀ ਆਪਾਂ ਲਗਾਈ ਹੈਗੀ ਲੈਸ।
ਕਿਉਂਕਿ ਆਪਾਂ ਟਾਈ ਐਂਡ ਡਾਈ ਵੀ ਕਾਫੀ ਹੋ ਗਏ ਇਹਨਾਂ ਦੇ ਦੁਪੱਟੇ, ਹੋਰ ਵੀ ਅੱਗੇ ਵੀਡੀਓ ਦੇ ਵਿੱਚ ਸੂਟ ਆਉਣਗੇ, ਤਾਂ ਕਰਕੇ ਫਿਰ ਆਪਾਂ ਅਲੱਗ-ਅਲੱਗ ਵਿੱਚ ਸਿੰਗਲ ਕੋਟ ਦੇ ਵੀ ਆਪਾਂ ਦੁਪੱਟੇ ਲਗਾਏ ਨੇ। ਲੈਸ ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਆਪਾਂ ਸੂਟ ਨਾਲ ਦੀ ਹੀ ਰੱਖੀ ਹੈਗੀ। ਇਹ ਹੈਗਾ ਗਾ ਸੈਮੀ ਚਨੌਨ ਦਾ ਦੁਪੱਟਾ, ਵਿੱਚ ਫੁੱਲ ਪਿਓਰ ਦੇ ਵੀ ਲਗਾਏ ਹੋਏ ਨੇਗੇ, ਜਿਹੜੇ ਫੁੱਲ ਪਿਓਰ ਦੇ ਸੂਟ ਨੇ ਉਹਨਾਂ ਨਾਲ। ਤੁਸੀਂ ਦੇਖ ਸਕਦੇ ਹੋ, ਆਪਣੇ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਕੋਈ ਵੀ ਨਵੀਂ ਭੈਣ ਹੈ ਬਾਹਰੋਂ ਆਪਾਂ ਨੂੰ ਵੀਡੀਓ ਦੇਖ ਰਹੀ ਹੈ, ਤਾਂ ਤੁਸੀਂ ਦੇ ਸਕਦੇ ਹੋ। ਇਹ ਖਾਦੀ ਕਾਟਨ ਦੇ ਸੂਟ ਸੀਗੇ, ਇਹ ਉਹਨਾਂ ਦੀ ਬੇਟੀ ਦਾ ਸੂਟ ਹੈਗਾ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਵੀ ਲਾਈਨਿੰਗ ਦੀ ਕੋਈ ਨੀਡ ਨਹੀਂ ਸੀਗੀ ਬਿਲਕੁਲ ਵੀ। ਤੇ ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਬਣਾਇਆ ਹੈਗਾ। ਇਹ ਵਿਦਆਊਟ ਲਾਈਨਿੰਗ ਆਏ ਸੀਗੇ, ਇਸ ਤੋਂ ਪਹਿਲਾਂ ਲਾਈਨਿੰਗ ਵਾਲੇ ਆਏ ਸੀਗੇ। ਦੇਖੋ, ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ। ਦੇਖੋ, ਤੇ ਨਾਲ ਬਾਜੂ ਨੇਗੀਆਂ, ਬਾਟਮ ਹੈਗੀ ਆ ਪਲੇਨ, ਤੇ ਨਾਲ ਦੇਖੋ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਜਿਵੇਂ ਦੀ ਆਪਾਂ ਸੂਟ ਤੇ ਲੈਸ ਲਗਾਈ ਗਈ, ਸੇਮ ਆਪਾਂ ਚੁੰਨੀ ਤੇ ਲਗਾਈ। ਪਿਓਰ ਮਸਲੀਨ ਦਾ ਦੁਪੱਟਾ ਹੈਗਾ ਇਹਦੇ ਨਾਲ। ਇਹਦੇ ਨਾਲ ਦਾ ਸੂਟ ਨਹੀਂ ਹੈਗਾ, ਕਲਰ ਹੋਰ ਦੇ ਵਿੱਚ ਤਿੰਨ, ਦੋ ਤੋਂ ਤਿੰਨ ਕੁ ਸੂਟ ਰਹਿੰਦੇ ਨੇਗੇ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਦੇਖੋ ਜੀ, ਬਾਰਾਂ, ਗਿਆਰਾਂ, ਇਹਦੇ ਨਾਲ ਦੇ ਹੈਗੇ ਨੇ, ਕਲਰ ਦਾ ਫਰਕ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਸਕਰੀਨਸ਼ਾਟ ਭੇਜ ਦਿਓ, ਤਾਂ ਆਪਾਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੇ, ਤਾਂ ਤੁਸੀਂ ਲੈ ਸਕਦੇ ਹੋ। ਤੇ ਲਾਸਟ ਸੂਟ ਫਿਲਹਾਲ ਅੱਜ ਆਪਾਂ ਇੰਨੇ ਹੀ ਸੂਟ ਦਿਖਾਵਾਂਗੇ ਤੇ ਕੱਲ੍ਹ ਨੂੰ ਦਿਖਾਵਾਂਗੇ ਹੋਰ ਸੂਟ ਤੁਹਾਨੂੰ, ਤੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਦੇਖੋ ਜੀ, ਇਹ ਵੀ ਹੈਗਾ ਪਿਓਰ ਕਾਟਨ ਦਾ ਸੂਟ ਟੀਸਟਾ ਦਾ। ਦੇਖੋ, ਬਣ ਕੇ ਸੂਟ ਦੀ ਗ੍ਰੇਸ ਬਹੁਤ ਸੋਹਣੀ ਬਣ ਜਾਂਦੀ ਹੈਗੀ। ਇਹ ਤੇ ਆਪਾਂ ਰੱਖੀ ਹੈਗੀ ਸਿੰਪਲ ਪਾਈਪਿੰਗ, ਬਹੁਤ ਜ਼ਿਆਦਾ ਸੋਹਣੀ। ਦੇਖੋ, ਬਰੀਕ ਕੱਢੀ ਹੈਗੀ ਆਪਾਂ ਪਾਈਪਿੰਗ, ਤੇ ਨੈਕ ਦਾ ਆਪਾਂ ਡਿਜ਼ਾਈਨ ਦਿੱਤਾ ਪੋਟਲੀ ਬਟਨ ਲਗਾ ਕੇ। ਦੇਖੋ ਜੀ, ਬਾਹਾਂ ਤੇ ਵੀ ਆਪਾਂ ਲਗਾਈ ਹੈ ਪਾਈਪਿੰਗ, ਤੇ ਨਾਲ ਹੈਗੀ ਹੈਗੀ ਪਟਿਆਲਾ ਸਲਵਾਰ। ਆਲ ਓਵਰ ਸੂਟ ਸੀਗਾ ਇਹ ਵਾਲਾ। ਇਹਦੇ ਨਾਲ ਦਾ ਸੇਮ ਸੂਟ ਮੈਂ ਚੈੱਕ ਕਰ ਲੂੰਗੀ ਜੇ ਹੋਇਆ, ਕਲਰ ਦਾ ਫਰਕ ਹੋਊਗਾ ਵੈਸੇ, ਤੇ ਸੇਮ ਕਲਰ ਨਹੀਂ ਹੋਣਾ। ਇਹਦੇ ਨਾਲ ਵੀ ਆਪਾਂ ਦੇਖੋ ਬੇਸ ਨਾਲ ਦਾ ਹੀ ਦੁਪੱਟਾ ਰੱਖਿਆ, ਸੈਮੀ ਚਨੌਨ ਦਾ ਦੁਪੱਟਾ ਹੈਗਾ, ਕਿਉਂਕਿ ਕਾਟਨ ਦਾ ਹੀ ਸੂਟ ਸੀ ਨਾ, ਨਹੀਂ ਆਪਾਂ ਪਿਓਰ ਵਗੈਰਾ ਹੋਰ ਵੀ ਲਗਾ ਦਿੰਦੇ। ਦੇਖੋ ਜੀ, ਨਾਲ ਆਪਾਂ ਕੱਢੀ ਆ ਪਾਈਪਿੰਗ, ਸੂਟ ਨਾਲ ਦੀ ਹੀ ਪਾਈਪਿੰਗ ਕੱਢੀ ਆ ਚੁੰਨੀ ਤੇ ਵੀ। ਕੰਮ ਤੁਸੀਂ ਆਪਣਾ ਚੈੱਕ ਕਰ ਸਕਦੇ ਹੋਗੇ।
ਸੂਟ ਪਸੰਦ ਆਉਂਦੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜਾ ਅੱਜ ਮੇਰੇ ਪਾਇਆ ਹੋਇਆ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਣਾ ਫਾਸਟਲੀ ਆਰਡਰ ਕਰ ਸਕਦੇ ਹੋਗੇ, ਕਿਉਂਕਿ ਬਹੁਤ ਘੱਟ ਟਾਈਮ ਹੁੰਦਾ ਆਪਣੇ ਕੋਲੇ। ਰੱਬ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਜ਼ਿਆਦਾ ਸੋਹਣਾ ਚੱਲ ਰਿਹਾ ਹੈਗਾ ਤੇ ਤਾਂ ਕਰਕੇ ਬਹੁਤ ਕੰਮ ਟਾਈਮ ਘੱਟ ਹੁੰਦਾ। ਤੇ ਇੱਕ ਹਫਤਾ ਜੇ ਐਮਰਜੈਂਸੀ ਇੱਕ ਹਫਤਾ ਜਾਂ ਦਸ ਦਿਨ ਲੈ ਕੇ ਚੱਲਿਆ ਕਰੋ, ਤਾਂ ਕਰਕੇ ਫਿਰ ਜਲਦੀ ਨਾ ਕਰਿਆ ਕਰੋ। ਤੇ ਹਜੇ ਵੀ ਬਹੁਤ ਜ਼ਿਆਦਾ ਸੂਟ ਸਿਲਾਈ ਵਾਲੇ ਪਏ ਨੇ ਆਪਣੇ ਸਟਿਚ ਕਰਨ ਵਾਲੇ, ਉਹਨਾਂ ਦਾ ਵੀ ਆਪਾਂ ਥੋੜ੍ਹਾ ਜਿਹਾ ਕਹਿ ਕੇ ਉਹ ਕੀਤਾ ਗਾ ਵੀ ਥੋੜ੍ਹਾ ਜਿਹਾ ਆਸਤੇ ਆਸਤੇ, ਕਿਉਂਕਿ ਪਹਿਲਾਂ ਹੈ ਨਾ ਆਰਡਰ ਚੱਲ ਰਹੇ ਨੇ ਜਿੰਨਾ ਭੈਣਾਂ ਦੇ, ਉਹਨਾਂ ਦੇ ਫਿਰ ਮੈਂ ਬਾਹਰ ਪਾਰਸਲ ਕਰਨੇ ਨੇ ਹੈਗੇ, ਉਹ ਭੈਣਾਂ ਦੇ ਵੀ ਬਾਹਰ ਨੇ, ਬਾਹਰਲੀਆਂ ਦੀ ਨੇ ਸਾਰਿਆਂ ਦੇ। ਤੇ ਆਪਾਂ ਹੌਲੀ ਹੌਲੀ ਆਪਣਾ ਚਲੋ ਕਰਾਂਗੇ ਕੰਮ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਕੀ ਕਹਿੰਦੇ ਹੁੰਦੇ ਨੇ, ਜੇ ਚੈਨਲ ਤੇ ਨਵੇਂ ਹੋਗੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਈ ਵਾਰ ਮਾਈਂਡ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਕਿਪ ਹੋ ਜਾਂਦੀਆਂ ਨੇ, ਉਹਦੇ ਲਈ ਸੌਰੀ ਹੈ ਨਾ। ਕੱਲ੍ਹ ਮੈਂ ਵੀਡੀਓ ਪਾਈ ਸੀਗੀ, ਮੈਨੂੰ ਲੱਗਿਆ ਹੈ ਨਾ ਵੀ ਉਹਦਾ ਪ੍ਰਾਈਸ ਸਾਢੇ ਬੱਤੀ ਸੌ ਸਾਢੇ ਬੱਤੀ ਸੌ, ਮੈਂ ਪਰਸੋਂ ਪਾਈ ਸੀਗੀ। ਕੰਮ ਜ਼ਿਆਦਾ ਹੋਣ ਕਰਕੇ ਇੱਕ ਗਰਮੀ ਵੀ ਬਹੁਤ ਜ਼ਿਆਦਾ ਹੈਗੀ, ਕਈ ਵਾਰ ਆਪਣਾ ਪ੍ਰਾਈਜ਼ ਭੁੱਲ ਜਾਂਦੇ ਆਂਗੇ ਹੈ ਨਾ। ਵੀਡੀਓ ਤੁਸੀਂ ਧਿਆਨ ਨਾਲ ਸੁਣ ਲਿਆ ਕਰੋ ਵੀ ਕੀ ਆਪਾਂ ਪ੍ਰਾਈਜ਼ ਦੱਸਿਆ ਸੀ, ਮੇਰੇ ਕਈ ਵਾਰ ਮਾਈਂਡ 'ਚ ਸਕਿਪ ਹੋ ਜਾਂਦਾ ਹੁੰਦਾ ਹੈਗਾ। ਤੇ ਚੈਨਲ ਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜੇ ਮੇਰੇ ਚੈਨਲ ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਬਾਹਰਲੀਆਂ ਭੈਣਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਆਪਣੀਆਂ ਵੀਡੀਓ ਦੇਖਦੇ, ਜ਼ਰੂਰ ਟਰਾਈ ਕਰਿਓ ਆਪਣੇ ਕੋਲੇ ਸੂਟ। ਤੇ ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਅਕਾਲ।